ਕਿਸਾਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਕਿਸਾਨਾਂ ਕੀਤਾ ਆਰਫ ਕੇ ਥਾਣੇ ਦਾ ਘਰਾਓ ਕਿਸਾਨ ਆਗੂਆਂ ਦੀ ਰਿਹਾਈ ਕਰਾਉਣ ਤੱਕ ਜਾਰੀ ਰਹੇਗਾ ਧਰਨਾ ਪੁਲਿਸ ਵੱਲੋਂ ਤਿੰਨ ਕਿਸਾਨ ਆਗੂਆਂ ਨੂੰ ਕੀਤਾ ਗ੍ਰਿਫਤਾਰ ਕਿਸਾਨਾਂ ਵੱਲੋਂ ਸ਼ੰਭੂ ਬਾਰਡਰ ਤੇ ਦਿੱਤੇ ਜਾਣ ਵਾਲੇ ਧਰਨੇ ਅਤੇ 7 ਮਈ ਨੂੰ ਟ੍ਰੇਲਰ ਰੋਕਣ ਦੀ ਦਿੱਤੀ ਕਾਰਨ ਨੂੰ ਲੈ ਕੇ ਪੰਜਾਬ ਸਰਕਾਰ ਤੁਰੰਤ ਹਰਕਤ 'ਚ ਆ ਗਈ ਹੈ ਜਿਸ ਦੇ ਤਹਿਤ ਪੁਲਿਸ ਵੱਲੋਂ ਬੀਤੀ ਰਾਤ ਤਿੰਨ ਕਿਸਾਨ ਆਗੂਆਂ ਨੂੰ ਘਰੋਂ ਗ੍ਰਿਫਤਾਰ ਕੀਤਾ ਗਿਆ ਜੈਸ ਨੂੰ ਲੈ ਕੇ ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਅੱਜ ਥਾਣਾ ਅਰਫਕੇ ਦਾ ਕ੍ਰਾਓ ਕੀਤਾ ਤੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਦੱਸਦੀ ਕਿ ਇਹਨਾਂ ਤਿੰਨ ਕਿਸਾਨ ਆਗੂਆਂ ਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ ਤੇ ਸੂਬਾ ਪ੍ਰਧਾਨ ਮਲਕੀਸ਼ ਸਿੰਘ ਗੁਲਾਮੀ ਵਾਲਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਜ਼ਿਲ੍ਹਾ ਆਗੂ ਸਰਜੀਤ ਸਿੰਘ ਫੌਜੀ ਭਾਰਤੀ ਕਿਸਾਨ ਯੂਨੀਅਨ ਬਰਾਮਕੇ ਦੇ ਆਗੂ ਪ੍ਰਗਟ ਸਿੰਘ ਗੁਲਾਮੀ ਵਾਲਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਧਰਨੇ ਨੂੰ ਸੰਬੋਧਨ ਕਰਦਿਆਂ ਕਿਸਾਨ ਆਗੂ ਗੁਰਮੇਲ ਸਿੰਘ ਫੱਤੇਵਾਲਾ ਹਰफूल ਸਿੰਘ ਦੋਲੇਵਾਲਾ ਤੇ ਕੇਵਲ ਸਿੰਘ ਵਾਕਾ ਨੇ ਕਿਹਾ ਕਿ ਅੱਜ ਸਵੇਰ ਤੋਂ ਹੀ ਕਿਸਾਨ ਆਗੂਆਂ ਦੀਆਂ ਪੁਲਿਸ ਵੱਲੋਂ ਛਾਪੇਮਾਰੀ ਕਰਕੇ ਸਰਜੀਤ ਸਿੰਘ ਫੌਜੀ ਕਿਸਾਨ ਮਜ਼ਦੂਰ ਮੋਰਚਾ ਦੇ ਸੂਬਾ ਆਗੂ ਮਲਕੀਸ਼ ਸਿੰਘ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਚਮਕੌਰ ਸਿੰਘ ਅਤੇ ਪਿਤਾ ਪ੍ਰਗਟ ਸਿੰਘ ਗ੍ਰਿਫਤਾਰ ਕਰਕੇ ਤਾਨਾ ਹਾਰ ਕੇ ਲਿਆਂਦਾ ਗਿਆ ਜਿਸ ਦੇ ਵਿਰੋਧ ਵਿੱਚ ਹਰ ਕੇ ਪੁਲਿਸ ਸਥਾਨੇ ਅੰਦਰ ਧਰਨਾ ਸ਼ੁਰੂ ਕੀਤਾ ਗਿਆ ਹੈ ਅਤੇ ਆਗੂਆਂ ਨੇ ਕਿਹਾ ਕਿ ਜਦੋਂ ਤੱਕ ਕਿਸਾਨ ਆਗੂ ਨੂੰ ਰਹਾਅ ਨਹੀਂ ਕੀਤਾ ਜਾਂਦਾ ਧਰਨਾ ਜਾਰੀ ਰਹੇਗਾ ਸੋ ਆਓ ਦੇਖਦੇ ਹਾਂ ਹੋਰ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ ਉਹ ਬੁਖਤਾਨੀ ਇਹ ਚੱਲ ਰਿਹਾ ਹੈ ਪਰ ਮੁੜ ਗਿਆ ਹੈ ਇਹ ਧਰਨਾ ਲਾਉਣ ਦਾ ਮੁੱਖ ਕਾਰਨ ਇਹ ਅੱਗੇ ਜੋ ਐਲਾਨ ਕੀਤਾ ਹੋਇਆ ਸੀ ਦੋਨੋਂ ਫਾਰਮਾਂ ਨੇ ਕਿ 6 ਮਈ ਨੂੰ ਸ਼ੰਭੂ ਥਾਣੇ ਦਾ ਘਰਾਓ ਕੀਤਾ ਜਾਊਗਾ ਕਿਉਂਕਿ 19 ਤੇ 20 ਤਰੀਕ ਨੂੰ ਜਿਹੜਾ ਸਾਡੇ ਕਿਸਾਨਾਂ ਦੇ ਬੜਾ ਤਸ਼ੱਦਦ ਕੀਤਾ ਗਿਆ ਸਮਾਨ ਚੋਰੀ ਹੋਇਆ ਵਾ ਜਿਹੜਾ ਟਰਾਲੀਆਂ ਚੋਰੀ ਹੋਈਆਂ ਵਾ ਤੇ ਪੁਲਿਸ ਪ੍ਰਸ਼ਾਸਨ ਚੋਰੀ ਕਰਨ ਵਾਲਿਆਂ ਤੇ ਨਾ ਕੋਈ ਕਾਰਵਾਈ ਕਰ ਰਿਹਾ ਤੇ ਉੱਥੋਂ ਦੇ ਜਿਹੜੇ ਥਾਣਾ ਇੰਚਾਰਜ ਐਸ ਐਚ ਓ ਹਰਪ੍ਰੀਤ ਸਿੰਘ ਜਿਨਨੇ ਬਰਾਮਕੇ ਜਥੇਬੰਦੀ ਦੇ ਸੂਬਾ ਪ੍ਰਧਾਨ ਦੀ ਜਿਹੜੀ ਵੱਡੇ ਪੱਧਰ ਤੇ ਕੋਟਮਾਰ ਕੀਤੀ ਆ ਉਹਦੇ ਵਿਰੋਧ ਦੇ ਵਿੱਚ ਐਲਾਨ ਕੀਤਾ ਹੋਇਆ ਸੀ ਜਿਹਦੇ ਵਿੱਚੋਂ ਭਗਵੰਤ ਮਾਨ ਸਰਕਾਰ ਰਾਤ ਦੀ ਬਖਲਾੜ ਦੇ ਵਿੱਚ ਆਈ ਹੋਈ ਆ ਉਹਨਾਂ ਨੇ ਰਾਤ ਦੀ ਆਗੂਆਂ ਦੀ ਜਿਹੜੀ ਫੜੋਫੜਾਈ ਉਹ ਸ਼ੁਰੂ ਕੀਤੀ ਆ ਜਿਹਦੇ ਵਿੱਚੋਂ ਸਰਜੀਤ ਸਿੰਘ ਫੌਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜਾ ਫਰੋਈਪੁਰ ਦੇ ਜਿਹੜਾ ਆਗੂ ਨੇ ਉਹਨਾਂ ਨੂੰ ਜਿਹੜਾ ਸਵੇਰੇ ਪੁਲਿਸ ਗ੍ਰਿਫਤਾਰ ਕਰਕੇ ਲੈ ਕੇ ਆਈ ਆ ਇਸੇ ਤਰ੍ਹਾਂ ਸਾਡੇ ਜ਼ਿਲ੍ਹਾ ਪ੍ਰਧਾਨ ਇੰਦਰਜੀਤ ਸਿੰਘ ਦੀ ਬਾਠ ਉਹਨਾਂ ਨੂੰ ਘਰ ਦੇ ਵਿੱਚ ਹਾਊਸ ਰੈਸਟ ਜਿਹੜਾ ਕੀਤਾ ਹੋਇਆ ਵਾ ਕੱਲੀ ਵਾਲਾ ਪਿੰਡ ਵਿਖੇ ਇਸੇ ਤਰ੍ਹਾਂ ਹੋਰ ਆਗੂਆਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਸੀ ਜਿਹਦੇ ਵਿਰੋਧ ਦੇ ਵਿੱਚ ਥਾਣਾ ਆਰਫਕੇ ਦੇ ਅਸੀਂ ਅੱਗੇ ਆਣ ਕੇ ਜਿਹੜਾ ਉਹ ਵਿਰੋਧ ਪ੍ਰਦਰਸ਼ਨ ਕਰਨ ਵਾਸਤੇ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਧਰਨਾ ਸ਼ੁਰੂ ਕਰ ਦਿੱਤਾ ਸਾਡੀ ਮੰਗ ਆ ਕਿ ਸਾਡੇ ਆਗੂ ਜਿਹੜੇ ਉਹ ਤੁਰੰਤ ਰਿਹਾਅ ਕੀਤੇ ਜਾਣ ਨਹੀਂ ਤਾਂ ਸਾਡਾ ਸ਼ਾਂਤਮਈ ਪ੍ਰੋਟੈਸਟ ਜਿਹੜਾ ਆਗੂਆਂ ਦੀ ਰਿਹਾਈ ਤੱਕ ਜਿਹੜਾ ਜਾਰੀ ਰਹੂਗਾ ਭਗਵੰਤਮਾਨ ਸਰਕਾਰ ਜੇਕਰ ਵਾਕਈ ਲੋਕਾਂ ਦੇ ਮਸਲਿਆਂ ਤੇ ਸੰਜੀਦਾ ਵਾ ਜੋ ਲੋਕ ਕਿਸਾਨਾਂ ਦੇ ਮੰਗਾ ਮਸਲੇ ਆ ਉਹਨਾਂ ਦੇ ਹੱਲ ਵਾਲੇ ਪਾਸੇ ਆਉਣਾ ਚਾਹੁੰਦਾ ਤੇ ਟੇਬਲ ਤੇ ਕਿਸਾਨਾਂ ਦੇ ਨਾਲ ਗੱਲਬਾਤ ਰਹੀ ਹੱਲ ਕੱਢਣਾ ਚਾਹੀਦਾ ਫੜੋ ਫੜਾਈ ਦੇ ਨਾਲ ਭਗਵੰਤ ਮਾਨ ਜੀ ਮਸਲਿਆਂ ਦੇ ਹੱਲ ਨਹੀਂ ਹੋਣੇ ਜਿਹੜਾ ਤੁਸੀਂ ਮੁੱਦਿਆਂ ਨੂੰ ਡੀਰੀਲ ਕਰਨ ਖਾਤਰ ਬਿਆਨ ਦੇ ਰਹੇ ਜੋ ਅਸੀਂ ਸਰਕਾਰੀ ਜਾਮ ਕਰਦੇ ਆਂਗੇ ਰੇਲਾਂ ਨਹੀਂ ਜਾਮ ਕਰਨ ਦੇਾਂਗੇ ਅਸੀਂ ਕਹਿਣਾ ਚਾਹੁੰਦੇ ਸਾਡੀ ਮਨਚਾ ਹੀ ਕੋਈ ਨਹੀਂ ਸੜਕਾਂ ਰੇਲਾਂ ਜਾਮ ਕਰਨ ਦੀ ਨਾ ਪਹਿਲਾਂ ਸੀ ਨਾ ਹੋਣਿਆ ਪਰ ਜਦੋਂ ਤੁਸੀਂ ਸਾਡੇ ਕਿਸਾਨਾਂ ਦੀ ਸੁਣਵਾਈ ਨਹੀਂ ਜੋ ਕਰ ਰਹੇ ਗੁਰਦਾਸਪੁਰ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਤਰਮਤਾਰਨ ਚ ਭਾਰਤ ਮਾਲਾ ਯੋਜਨਾ ਤਹਿਤ ਸਾਡੀਆਂ ਬਜ਼ੁਰਗ ਮਤਾਵਾਂ ਪੈਣਾ ਦੀ ਜਿਹੜੀ ਪੁਲਸ ਖਿੱਚੋ ਤੂਈ ਤੁਹਾਡੇ ਕਹਿਣ ਦੇ ਉਤੇ ਕਰ ਰਹੀ ਆ ਔਰ ਜਾਨਾ ਤੁਹਾੜਾ ਬੰਨ ਕੇ ਪੁਛਦੀਆਂ ਆਉਂਦੀਆਂ ਗ੍ਰਿਫਤਾਰੀਆਂ ਚੱਲ ਰਹੀਆਂ ਵਾ ਉਹਦੇ ਤੇ ਤੁਸੀਂ ਕਿਉਂ ਨਹੀਂ ਮਸਲੇ ਦਾ ਹੱਲ ਕਰ ਰਹੇ ਸਾਡੇ ਵਾਜਿਬ ਕਿਸਾਨਾਂ ਨੂੰ ਵਾਜਿਬ ਮੁੱਲ ਕਿਉਂ ਨਹੀਂ ਦਿੱਤਾ ਜਾ ਰਿਹਾ ਤੁਸੀਂ ਜੇਕਰ ਵਾਕੇ ਸੰਜੀਦਾ ਜੇ ਟੇਬਲ ਤੇ ਬੈਠ ਕੇ ਉਹਨਾਂ ਦਾ ਮਸਲਿਆਂ ਦਾ ਹੱਲ ਕਰੋ ਇਸੇ ਦਾ ਜਿਹੜਾ ਸਾਡਾ ਮੋਰਚਾ ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧ ਅਸੀਂ ਤੁਸੀਂ ਵਿੱਚ ੜਿੱਕਾ ਬਣੇ ਜੋ ਸਾਡੇ ਉੱਤੇ ਰਸ਼ਦਤ ਕੀਤਾ ਵਾ 19 ਮਾਰਚ ਨੂੰ ਸਾਡੇ ਆਗੂ ਗ੍ਰਿਫਤਾਰ ਕੀਤੇ ਆ ਉਦੇ ਸਬੰਧ ਦੇ ਵਿੱਚ ਅਸੀਂ ਠਾਣਾ ਸ਼ਬੂਦਾ ਖਰਾਉ ਕਰਨਾ ਵਾ ਸਵੇਰੇ ਪਰ ਤੁਹਾਨੂੰ ਸ਼ਾਂਤਮਈ ਤਰੀਕੇ ਨਾਲ ਇਹ ਵਿਰੋਧ ਪ੍ਰਦਰਸ਼ਨ ਜਿਹੜਾ ਸਾਡਾ ਰਾਈਟ ਵਰਨਾ ਉਹ ਕਰਨ ਦੇਣਾ ਚਾਹੀਦਾ ਨਾ ਸਾਡਾ ਸੜਕਾਂ ਜਾਮ ਕਰਨ ਦਾ ਕੋਈ ਮਨਛਾ ਹੈਗੀ ਆ ਨਾ ਕੋਈ ਆਰਾਦਾ ਹੈਗਾ ਵਾ ਸਾਡਾ ਸ਼ਾਂਤਮਈ ਤਰਤੀ ਤਰੀਕੇ ਨਾਲ ਪ੍ਰੋਟੈਸਟ ਕਰਨ ਦਾ ਰਾਈਟ ਆ ਸਾਨੂੰ ਕਰਨ ਦੇਣਾ ਚਾਹੀਦਾ ਵਾ ਇਹ ਤੇ ਡਿਊਟੀ ਸਾਹਿਬ ਕਹਿ ਰਹੇ ਆ ਤੁਸੀਂ ਜਿਹੜਾ ਧਰਨਾ ਬੰਦ ਕਰ ਦਿਓ ਸਾਡਾ ਰਾਈਟ ਆ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਜਾਰੀ ਰੱਖਾਂਗੇ ਜਦੋਂ ਤੱਕ ਜਿਹੜਾ ਸਾਡੇ ਆਗੂਆਂ ਨੇ ਹਾਰ ਨਹੀਂ ਕੀਤਾ ਹੈ ਕੱਲ ਜਿਹੜੇ ਆਹ ਜਿਹੜੇ ਆਰਪੀ ਥਾਣੇ ਵਿੱਚ ਜਿਹੜੇ ਗ੍ਰਿਫਤਾਰ ਕੀਤੇ ਗਏ ਵਾਪਸ ਪਟਿਆ ਦੇ ਉਹ ਅੱਜ ਥਾਣਾ ਹਰਪਕਿਆਂ ਦੀ ਪੁਲਿਸ ਵੱਲੋਂ ਹਰਪਕਿਆਂ ਦੇ ਏਰੀਏ ਚੋਂ ਤਿੰਨ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ ਇੱਕ ਕਿਸਾਨ ਆਗੂ ਸਰਜੀਤ ਸਿੰਘ ਜੀ ਜੋ ਕਿਸਾਨ ਯੂਨੀਅਨ ਸਖ ਸਮਿਟੀ ਦੇ ਜਿਲ੍ਹਾ ਆਗੂ ਹਨ ਦੂਸਰਾ ਉਹਨਾਂ ਦੇ ਨਾਲ ਕਿਸਾਨ ਦੂਰ ਮੋਰਚਾ ਪੰਜਾਬ ਜਥੇਬੰਦੀ ਦੇ ਸੂਬਾ ਪ੍ਰਧਾਨ ਮਲਕੀਸ਼ ਸਿੰਘ ਜੀ ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਤੀਸਰਾ ਜਿਹੜਾ ਭਾਰਤੀ ਕਿਸਾਨ ਜੂਨੇ ਬਰਾਮਕੇ ਵੇ ਆਗੂ ਚਮਕੌਰ ਸਿੰਘ ਹੋਰੇ ਫਾਦਰ ਸਿੰਘ ਨੂੰ ਲਿਆਏ ਚਮਕੌਰ ਸਿੰਘ ਨਹੀਂ ਮਿਲੇ ਘਰੇ ਪੁਲਿਸ ਨੇ ਇਹਨਾਂ ਤਿੰਨਾਂ ਕਿਸਾਨ ਆਗੂਆਂ ਨੂੰ ਅਰੈਸਟ ਕੀਤਾ ਆ ਜਿਸ ਤੇ ਗੱਲਬਾਤ ਕਰਨ ਲਈ ਅਸੀਂ ਐਸ ਐਚ ਓ ਰਵੀ ਕੁਮਾਰ ਅਤੇ ਡਿਪਟੀ ਫਰੋਈਪਰਨਾ ਡੀ ਐਸ ਪੀ ਫਰੋਈਪਰਨਾ ਗੱਲਬਾਤ ਕੀਤੀ ਤੇ ਥਾਣਾ ਪਹੁੰਚੇ ਤੇ ਉਹਨਾਂ ਨੂੰ ਲੋਕੋ ਸਾਫ ਇਨਕਾਰੀ ਆਈ ਵੀ ਜਿਹੜਾ ਪੰਜਾਬ ਸਰਕਾਰ ਦਾ ਜਾਂ ਉਪਰੋ ਲੈਵਲ ਤੋਂ ਅਧਿਕਾਰੀਆਂ ਦਾ ਡਰਾਊਗਾ ਤੇ ਛੱਡਾਂਗੇ ਤੇ ਅਸੀਂ ਰੋਜ਼ ਪ੍ਰਦਰਸ਼ਨ ਲਈ ਬੈਠੇ ਆ ਤੇ ਡੀ ਐਸ ਪੀ ਸਾਹਿਬ ਕਹਿ ਰਹੇ ਬਿਨ ਰੋਜ਼ ਪ੍ਰਦਰਸ਼ਨ ਨਹੀਂ ਕਰਨ ਦੇਣਾ ਮੈਂ ਸਾਡਾ ਰੈਟ ਹੱਕ ਮੰਦਾ ਤੁਸੀਂ ਕੁੱਟਣਾ ਵੀ ਆ ਤੇ ਕਹਿੰਦੇ ਰੋਣ ਵੀ ਦੇਣਾ ਇਹ ਤਾਂ ਨਾਨਸਾਪੀ ਆ ਗਲਤ ਗੱਲ ਆ ਕਿਉਂਕਿ ਜਿੰਨਾ ਚੇ ਸਾਡੇ ਕਿਸਾਨਾਂ ਕੋ ਨੂੰ ਰਿਹਾਨ ਨਹੀਂ ਕੀਤਾ ਜਾਂਦਾ ਇਹ ਸਾਡਾ ਰੋਸ ਪ੍ਰਦਰਸ਼ਨ ਨਾ ਚਿਰ ਜਾਰੀ ਰਹੂਗਾ ਵੈਸੇ ਵੀ ਕਰਨਾ ਅਗਲਾ ਐਕਸ਼ਨ ਅਸੀਂ ਅਗਲਾ ਐਕਸ਼ਨ ਰੋਸ ਪ੍ਰਦਰਸ਼ਨ ਕਰਾਂਗੇ ਇੱਕ ਦਿਨ ਦੋ ਦਿਨ ਜਿੰਨੇ ਦਿਨ ਸਾਡੇ ਕਿਸਾਨਾਂ ਕੋ ਨੂੰ ਨਹੀਂ ਛੱਡੇ ਉਹ ਰੋਸ ਪ੍ਰਦਰਸ਼ਨ ਕਰਾਂਗੇ ਬਿਲਕੁਲ ਧੰਨਾ ਇਸੇ ਤਰ੍ਹਾਂ ਜਾਰੀ ਰਹੂਗਾ ਕਿਉਂਕਿ ਡੀਐਸਪੀ ਸਾਹਿਬ ਕਹ ਰਹੇ ਸੀ ਤੁਸੀਂ ਥਾਣੇ ਦੇ ਅੰਦਰ ਧੰਨਾ ਨਹੀਂ ਚਲਾ ਸਕਦੇ ਮੈਂ ਥਾਣਾ ਸਾਡਾ ਠੀਕ ਆ ਬਿਲਕੁਲ ਸਾਡੇ ਇਥੇ ਪਚਾਇਤਾ ਨੇ ਜ਼ਮੀਨਾਂ ਦਿੱਤੀਆਂ ਸਾਡੇ ਠੀਕ ਆ ਕੋਈ ਮੁਲਾਜ਼ਮਾ ਅਫਸਰ ਆਉਂਦਾ ਕੁ ਸਮੇਂ ਲਈ ਉਥੇ ਡਿਊਟੀ ਕਰਦਾ ਉਸ ਤੋਂ ਅੱਗੇ ਜਾਊਗਾ ਪਰ ਸਾਡਾ ਤਾਂ ਥਾਣਾ ਨਾ ਨਹੀਂ ਜੀ ਸਾਡਾ ਆਪਦਾ ਸੀ ਕੱਲ ਨੂੰ ਕੋਈ ਵੀ ਅ ਅਰਖਾਸਤ ਆ ਕੋਈ ਸਮੱਸਿਆ ਸੀ ਲੈ ਕੇ ਆਉਣੀ ਆ ਤੁਹਾਡੇ ਕੋਲ ਤੇ ਜੇ ਸਾਡਾ ਅਜੇ ਨਿਗਾਇਜ਼ ਕਿਸਾਨਾਂ ਗੋਣ ਨੂੰ ਰੈਕਟ ਕੀਤਾ ਆ ਅਸੀਂ ਰੋਸ ਪ੍ਰਦਰਸ਼ਨ ਨਹੀਂ ਕਰਨਾ ਜਿਹੜਾ ਸਾਡਾ ਹੱਕ ਬੰਦ ਆ